ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 44ਵਾਂ ਦਿਨ ਤੇ ਅੱਜ ਕੋਚ ਸਾਹਿਬ ਲਵਾਉਣ ਲੱਗੇ ਆ, ਦੱਸਦੇ ਤੁਹਾਨੂੰ ਕੀ ਲਵਾਉਣ ਲੱਗੇ ਆ। ਤੇ ਕੁੱਪਿਆਂ ਦੀ ਹੋ ਗਈ ਆ ਤਿਆਰੀ ਤੇ ਮੁੰਡੇ ਵੀ ਆ ਗਏ ਆ ਸਾਰੇ ਆਪਣੇ। ਤੇ ਤੁਹਾਨੂੰ ਦਿਖਾਉਂਦੇ ਅੱਗੇ ਅੱਜ ਦੀ ਮਿਹਨਤ। ਤੇ ਜਿਹੜੇ ਵੀਰ ਕਹਿੰਦੇ ਸੀਗੇ ਸਹਿਜ ਨਹੀਂ ਆਇਆ, ਤੇ ਸਹਿਜ ਵੀ ਆ ਚੁੱਕਾ ਅੱਜ। ਸਹਿਜ ਕਰਕੇ ਛੁੱਟੀ, ਤੇ ਸਹਿਜ ਨੂੰ ਥੋੜ੍ਹੀ ਪ੍ਰੋਬਲਮ ਜਿਹੀ ਸੀ, ਠੀਕ ਨਹੀਂ ਸੀਗਾ। ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਕਿਉਂ ਨਹੀਂ ਠੀਕ ਸੀਗਾ। ਤੇ ਮਿਲਦੇ ਅੱਗੇ। ਹਾਂਜੀ ਕੋਚ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ ਜੀ।
ਠੀਕ ਆ ਜੀ?
ਹਾਂਜੀ, ਹਾਂਜੀ।
ਅੱਜ ਕਿੱਦਾਂ, ਆ ਗਈ ਆ ਜਨਤਾ ਸਾਰੀ?
ਆ ਗਈ, ਆ ਗਈ।
ਠੀਕ ਆ, ਠੀਕ ਆ। ਕੀ ਲਵਾ ਰਹੇ ਅੱਜ? ਆਠਾ। ਆ ਸਹਿਜ ਦੇ ਵੀ ਅੱਜ ਆਠੇ ਹੀ ਬਣਾਉਣੇ ਆ, ਛੁੱਟੀ ਵਾਲਿਆਂ ਦੇ ਵੀ।
ਬਣਾਤੇ ਆ ਆਪਣਾ।
ਸਹਿਜ ਦੇ ਬਦਾਮ ਫੁਰ।
ਫੁਰ ਹੋ ਗਏ ਬਦਾਮ। ਫੁਰ।
ਸਹਿਜ ਦੇ ਬਦਾਮ
ਫੁਰ।
ਏਦਾਂ ਫਿਰ ਇਹਦੀ ਵੀ ਐਬਸੈਂਟ ਹੈ।
ਇਹਦੇ ਤੇ ਫੁਰ ਹੋਏ ਰਹਿੰਦੇ ਆ।
ਤੂੰ ਕਿੱਧਰ ਤੁਰੇ ਨਾ?
ਮੈਂ ਮੰਗ
ਤੈਨੂੰ ਥੋੜ੍ਹਾ ਸਾਲੇ ਕਿਹਾ।
ਲਓ ਜੀ, ਪਹਿਲਾ ਸੈੱਟ ਹੋ ਗਿਆ ਸ਼ੁਰੂ ਤੇ ਵੇਖ ਸਕਦੇ ਆ ਤੁਸੀਂ। ਖਿੱਚ ਕੇ, ਖਿੱਚ ਕੇ ਲਾਲੇ, ਸ਼ਾਬਾਸ਼। ਲਾਲਾ ਕਰ ਗਿਆ ਬੰਦੇ ਲਾਲੇ ਈ। ਚੱਲ, ਚੱਲ, ਚਲੋ, ਚਲੋ, ਚਲੋ। ਕਿੱਦਾਂ? ਕਿਹਦੇ?
ਮੇਰੇ।
ਸਹਿਜ ਦਾ ਕੋਈ ਨੀ ਗਾ, ਤੇਰੇ 2 ਕਿੱਲੋ। ਸਹਿਜ ਵਾਲੇ ਕਿੱਲੋ ਇੱਧਰ ਐਡਜਸਟ ਹੋ ਗਿਆ, ਲਾਲੇ ਨੂੰ ਦੇ ਦੇਣੇ ਸਹਿਜ ਵਾਲੇ ਕਿੱਲੋ। ਸਹਿਜ ਵਾਲੇ ਕਿੱਲੋ ਵੀ ਤੈਨੂੰ ਆ।
ਸਹਿਜ ਵਾਲੇ ਗਏ ਬਸ ਹੁਣ।
ਚਲੋ, ਚਲੋ, ਖਿੱਚ ਕੇ, ਖਿੱਚ ਕੇ। ਸ਼ਾਬਾਸ਼। ਚਲੋ, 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 ਸ਼ਾਬਾਸ਼, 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 ਸ਼ਾਬਾਸ਼। Very good, very good. ਸ਼ਾਬਾਸ਼, ਸ਼ਾਬਾਸ਼। ਸਹਿਜ ਦੀ ਫੁੱਸ ਪਾਰਟੀ ਮਗਰ ਆਊਗੀ। ਚੱਲ, ਚੱਲ ਸਹਿਜ। ਟੀ-ਸ਼ਰਟ ਵੀ ਕਹਿੰਦੇ ਇਹਦੀ ਮਸਾਂ ਹੀ ਬਣਵਾਈ ਚੋਬਰ ਦੀ ਯਾਰ। ਤੇ ਚਲੋ, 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 ਚਲੋ। ਅੱਜ ਆਇਆ ਊਠ ਪਹਾੜ ਦੇ ਥੱਲੇ। ਹਾਏ, ਸਹਿਜ ਵੀ ਵਿੱਚ ਫਸ ਗਿਆ ਅੱਜ। ਇਹ ਬੜੀਆਂ ਚਪਲਾਂ ਮਾਰਦਾ ਸੀ।
ਲਾਲਾ ਹੀ ਮਾਰੂ।
ਹਾਏ।
ਚੱਲ ਬਈ।
ਲਾਲੇ ਮੇਰੇ ਮਾਰ ਦੇ, ਮੈਂ ਜਾਊਂਗਾ।
ਨਹੀਂ ਭਾਈ, ਉਹ ਇਹਨੂੰ
ਚੱਲ ਗੋਰੀ।
ਚੱਲ ਗੋਰੀ ਹੋ ਜਾ।
ਸ਼ੁਕਰ ਨਹੀਂ। ਮੁਰਗੇ ਕਾਹਤੋਂ ਬਣਾਇਆ ਤੁਹਾਨੂੰ? ਕਾਹਤੋਂ ਬਣਾਇਆ?
ਉਹ ਛੁੱਟੀ ਹੋ ਗਈ ਸੀ।
ਕਾਹਤੋਂ ਹੋਈ ਛੁੱਟੀ?
ਉਹ ਠੀਕ ਨਹੀਂ ਸੀ।
ਠੀਕ, ਹਾਂ ਹੀ ਕੰਮ ਲੱਗਾ ਸੀ ਨਾ ਜਿੱਦਾਂ ਬੈਠਾ।
ਮੇਰੀ ਗੱਲ ਸੁਣ, ਤੂੰ ਭਾਈ ਨੂੰ ਫੋਨ ਕਰ ਦਿੰਦਾ ਭਾਈ।
ਪਹਿਲਾਂ ਇਹਦੇ ਮਾਰ ਦੇ, ਚੱਲ।
ਮੈਂ ਸਾਹਿਬ ਭਾਈ ਤੁਹਾਨੂੰ ਫੋਨ ਵੀ ਕੀਤਾ।
ਏ, ਏ, ਏ।
ਵੇ ਹੁਣ ਭਾਈ ਵੱਜਣੀ ਥੋੜ੍ਹੀ ਆ।
ਹਾਏ, ਨਹੀਂ ਹੋਇਆ ਕੁਛ, ਫੇਰ ਮਾਰ। ਕਹਿੰਦਾ ਨਹੀਂ ਹੋਇਆ। ਕਹਿੰਦਾ ਨਹੀਂ ਹੋਇਆ ਕੁਛ।
ਥੱਲੇ ਹੋ ਜਾ। ਹਾਂ।
ਨਹੀਂ ਹੋਇਆ ਕੁਛ। ਵਾਕਈ, ਫੇਰ ਆ ਜਾ। ਚੱਲ, ਚੱਲ।
ਇੱਕ ਇੱਕ ਹੀ
ਇੱਕ ਇੱਕ ਹੀ ਆ।
ਦੂਜੀ ਇਹਦੇ ਸੱਟ ਕਰ ਦੇ, ਦੋ ਦੋ ਆ।
ਚੱਲ ਕੋਈ ਨਾ।
ਦੋ ਦੋ ਆ।
ਆਹੋ, ਚੱਲ ਛੱਡ ਦੇ ਹੁਣ।
ਇੱਕ ਇੱਕ
ਆਉਣਾ ਲੇਟ?
ਆਉਣਾ।
ਤੇ ਲੇਟ ਥੋੜੀ ਆਏ, ਆਏ ਨਹੀਂ।
ਭਾਈ ਲਾ ਲਾ ਭਾਈ ਲੇਟ।
ਲੇਟ ਕਹਿਤਾ ਦੂਜਾ। ਕਰਨੀ ਛੁੱਟੀ?
ਆਏ ਨਹੀਂ।
ਕਰਨੀ ਛੁੱਟੀ?
ਮੇਰੇ ਕਿਉਂ ਮਾਰਿਆ?
ਤੇਰੇ ਹਜੇ ਵੱਜਣੀ ਆ।
ਭਾਈ ਇਹਨੇ ਮੇਰੇ ਮਾਰਤੀ, ਮੇਰਾ ਹੋ ਗਿਆ।
ਚੱਲ ਚੱਲ ਕੋਈ ਨਾ, ਦੋ ਹੋ ਜਾਣੀਆਂ, ਵੇਖ ਲਾ, ਦੋ ਹੋ ਜਾਣੀਆਂ।
ਜ਼ੋਰ ਨਾਲ।
ਚੱਲ ਆ ਜਾ, ਆ ਰਹਿ ਗਿਆ ਵਾ।
ਭਾਈ ਇਹਦੇ ਜ਼ੋਰ, ਇਹਦੇ ਜ਼ੋਰ ਨਾਲ ਮਰੀ ਥੋੜਾ। ਤੂੰ ਵੀ ਰਹਿ ਗਿਆ ਵਾ। ਨਹੀਂ, ਤੇਰੇ ਸੱਟ ਵੱਜ। ਜ਼ੋਰ ਨਾਲ ਮਰੀ ਥੋੜਾ ਜਿਹਾ,
ਐਨ ਉਹ ਮੈਂ ਐਨ ਮੇਰੇ ਵੱਲ ਦੇਖ।
ਥੋੜਾ ਜਿਹਾ ਜ਼ੋਰ ਨਾਲ। ਆਹ।
ਇਹ ਦੋਵੇਂ ਭਰਾ ਕਹਿੰਦੇ ਕੁਛ ਨਹੀਂ ਹੁੰਦਾ। ਇਹ ਸੋਟੀ ਨਾਲ ਕੰਮ ਸੂਤ ਹੋਣਾ।
ਫੜ ਲਓ ਤੇ ਭਾਵੇਂ ਚਿੱਟਾ
ਸਹਿਜ ਹੁੰਦਾ ਨਹੀਂ ਕੁਛ।
ਬਦਾਮ ਪੰਜ ਖਵਾ ਤੇ ਮੱਝ ਹੀ ਹਲਕ ਗਈ।
ਬਸ।
ਭਾਈ ਨਹੀਂ, ਹਲਕੀ ਨਹੀਂ ਭਾਈ, ਉਹਦੇ ਕੋਲ ਲੜ।
ਸੱਚ
ਕੀ ਲੜ ਗਿਆ ਉਹਦੇ ਮੱਝ ਤੇ? ਕੀ ਲੜ ਗਿਆ?
ਸਹਿਜ
ਨਹੀਂ ਭਾਈ, ਪਤਾ ਨਹੀਂ ਉਹ ਰਾਤੀ ਪਤਾ ਨਹੀਂ।
ਤੂੰ ਦੰਦੀ ਦੁੰਦੀ ਵੱਢੀ ਹੋਣੀ ਪੂਛ ਫੜ ਕੇ, ਇਹਨੇ ਵੱਢੀ ਪੂਛ ਤੇ ਦੰਦੀ ਵੱਢਤੀ ਮੱਝ ਤੇ ਇਹਨੇ।
ਦੰਦੀ ਵੱਢੀ ਇਹਨੇ। ਆਹ ਦੇ ਕਹਿੰਦਾ ਦੰਦੀ ਵੱਢਤੀ।
ਭਾਈ ਕਦੋਂ?
ਆਹ ਦੇ
ਇਹਨੇ ਬਦਾਮ ਖਵਾ ਤੇ ਉਹਨੂੰ ਪੰਜ ਭਰਾਵਾ ਤੋਂ ਹਲਕ ਗਈ।
ਆਪਦੇ ਝੂਠੇ ਖਵਾਏ ਉਹਨੇ।
ਹੋਰ
ਭਾਜੀ ਇਹਨੂੰ ਪੁੱਛ ਕੱਲ ਆਇਆ ਕਾਹਤੋਂ ਨਹੀਂ?
ਕੱਲ ਆਇਆ ਨੀ ਓਏ?
ਭਾਈ ਕੱਲ ਛੁੱਟੀ ਸੀ।
ਕੱਲ ਨਹੀਂ ਪਰਸੋਂ।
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 ਅੱਛਾ ਭਾਈ, ਠੀਕ ਨਹੀਂ ਸੀ।
ਹੋਰ ਕਿਹੜਾ ਨਹੀਂ ਆਇਆ?
ਤੈਨੂੰ ਕੀ ਹੋਇਆ, ਠੀਕ ਕਾਹਤੋਂ ਨਹੀਂ?
ਆਓ ਲੰਮੇ ਭਾਜੀ ਜਿਹੜੇ ਨਹੀਂ
ਟੋਲਟਾਂ ਲੱਗੀਆਂ,
ਮੈਂ
ਆਏ।
ਹੈਂ?
ਟੋਲਟਾਂ ਲੱਗੀਆਂ ਸੀ।
ਪਾਉਣਾ ਕੱਢਣ ਲੱਗਾ। ਹੋਰ ਕਿਹੜਾ ਸੀ?
ਕਹਿੰਦਾ ਭਾਈ ਟੱਟੀਆਂ ਲੱਗੀਆਂ ਸੀ।
ਭਾਈ ਜੋਤਾ।
ਤੈਨੂੰ ਕਿਹਾ ਸੀ ਬਦਾਮ ਸੁੱਕੇ ਨਾ ਖਾਈ।
ਕੁਛ ਵੀ ਨਹੀਂ ਹੋਇਆਗਾ, ਮੈਂ ਸਾਰੀ ਡਿਟੇਲ ਕੱਢੀ ਆ।
ਉਹ ਸੁੱਕੇ।
ਜਿਹੜੇ ਨਹੀਂ ਆਏ ਬਾਹਰ ਨਿਕਲ
ਪਾਪੇ ਨੂੰ ਪੁੱਛ ਲਈ, ਪਾਪੇ ਨੂੰ ਭਾਈ,
ਪਾਪੇ ਨੂੰ ਕੀ?
ਜਾ।
ਪਾਪੇ ਨੂੰ ਫੋਨ ਲਾਇਓ, ਨੰਬਰ ਹੈਗਾ।
ਹਾਂ,
ਨੰਬਰ ਹੈਗਾ ਦੇਖੋ ਪਾਪੇ ਦਾ?
ਬਾਕੀ ਇੱਧਰ ਆ ਜਾਓ, ਜਿਹੜੇ ਨਹੀਂ ਆਏ ਇੱਧਰ ਨਿਕਲੋ।
ਕਿੰਨਾ ਬੋਲ ਬੋਲ।
ਠੀਕ ਆ, ਠੀਕ ਆ। ਭਾਜੀ ਇਹਨੂੰ ਪੁੱਛ, ਬਾਕੀ ਸਾਰਿਆਂ ਨੇ ਮੋਟਰਸਾਈਕਲ ਉੱਥੇ ਖੜੇ, ਤੂੰ ਕਾਹਤੋਂ ਇੱਥੇ ਲੈ ਕੇ ਆ ਅੱਗੇ?
ਹਾਂ, ਦੱਸ ਵੀ।
ਅੱਛਾ,
ਭਾਈ ਜੇਬੀ
ਇਹ ਫੇ ਆਪਣੇ ਆਪ ਨੂੰ ਕੋਚ ਸਮਝਦਾ ਮਤਲਬ।
ਉਹ ਝੂਠ।
ਉਹਨੇ ਕਹਿ ਤਾਂ ਦਿੱਤਾ ਜਿੱਦਣ ਨਹੀਂ ਕੋਚ ਆਉਂਦਾ ਵੀ ਉਦੋਂ ਜ਼ਿੰਮੇਵਾਰੀ ਮੇਰੀ।
ਆਹ ਮੈਂ ਜ਼ਿੰਮੇਵਾਰੀ ਸੰਭੂ।
ਉਹ ਕਹਿੰਦਾ ਕੋਚ ਨੂੰ ਹਟਾਓ ਤੇ ਮੈਨੂੰ ਦੋ ਜਿਹੜਾ 15,000 ਦੇਣਾ ਵਾ।
ਓਏ ਭਾਈ, ਮੈਂ ਕਿਹਾ ਜਿੱਦਣ ਭਾਜੀ ਨਹੀਂ ਆਉਂਦੇ ਉਦਣ।
ਹਾਂ, ਨਹੀਂ ਤੂੰ ਇਹ ਮਗਰੋਂ ਵੀ ਕਰਦਾ ਵਾ ਭਾਈ ਦੀਆਂ ਕੀ।
ਇਹ ਕੋਈ ਬੰਦਾ ਇਹਨੂੰ ਫੂਕ ਦਿੰਦਾ, ਉਂਗਲ ਲਾਉਂਦਾ।
ਭਾਈ ਝੂਠ ਮਾਰਦਾ।
ਇਹ ਕਹਿੰਦਾ ਬਸ ਭਾਜੀ ਨੂੰ, ਬਿੱਟੂ ਭਾਜੀ ਨੂੰ ਕਢਾਈਏ ਕਿਸੇ ਤਰ੍ਹਾਂ ਇੱਥੋਂ।
ਉਹ ਨਹੀਂ।
ਭਰਾਵਾ ਮੇਰੇ ਨਿੱਕੇ ਨਿੱਕੇ ਨਿਆਣੇ ਆ, ਰੋਟੀ ਪਾਣੀ ਮੇਰਾ ਚੱਲਦਾ, ਬੰਦ ਨਾ ਕਰਾ ਦੇ।
ਨਹੀਂ ਭਾਜੀ, ਨਹੀਂ ਭਾਜੀ, ਨਹੀਂ ਨਹੀਂ ਭਾਈ, ਮੈਂ ਕਿਹਾ ਸੀ ਨਾ ਜਿੱਦਣ ਤੁਸੀਂ ਨਹੀਂ ਆਉਂਦੇ।
ਹਾਂ, ਇਹ ਭਾਜੀ ਕਿਸੇ ਦੀ ਗੱਲ ਚ ਆਇਆ।
ਅੱਛਾ ਠੀਕ ਹੈ, ਪੱਕਾ?
ਹਾਂਜੀ ਹਾਂਜੀ।
ਤੂੰ ਕਿ ਉਸਤਾਦ ਕੌਣ ਆ?
ਤੁਸੀਂ
ਵਾਹ ਬਸ ਬਸ।
ਦੱਸੇ ਦਾ ਦੂ ਕਿ ਨਹੀਂ ਉਸਤਾਦ ਨੇ?
ਦੱਸੋ।
ਕਿੰਨੇ ਕ? ਚੱਲ ਵੇ ਹੋ ਜਾ ਕਿਹੜਾ।
ਮੈਂ ਤੈਨੂੰ ਕਹਿ ਨਹੀਂ ਦਿੱਤਾ ਉਸਤਾਦ ਕੋ।
ਚੌਥੇ ਸੈੱਟ ਤੇ ਖੁੱਲੇ ਵਾਲਾ ਇੱਥੇ ਕੁੜੀ ਆਵਾ ਸੁੱਤਾ ਪਿਆ ਵਾ। ਕੁੱਪੇ ਤੋਂ ਫੋਰਾ ਦਰ ਹੋ ਜੇ ਤੁਹਾਡੀ ਤਾਂ ਮੈਂ ਛਿੱਤਰ ਫੇਰਨਾ। ਉਹ ਯਾਰ ਤੂੰ ਏਦਾਂ ਹੀ ਰਹਿ ਆ ਚਾਰੇ। ਕੋਈ ਪੰਜਵਾਂ ਸਾਹਿਬ ਤੇਰੇ ਮਗਰ ਹੋਣਗੇ। ਤੂੰ ਪਹਿਲੇ ਚੱਲ ਚੱਲ।
ਦਾਦੀ ਉਹਨਾਂ ਨਾਲ
ਨਾਲ ਵਾਲੇ ਨਾਲ
You ready? ਤੁਹਾਡਾ ਗਿਆ ਸਰ।
ਤੀਜੇ ਸੈੱਟ ਵਾਲੇ ਇੱਥੇ ਲੱਗ ਗਿਆ ਜਾਂ ਕਿਹੜੇ ਤੀਜੇ ਵਾਲੇ ਕਿਹੜੇ?
ਦੂਜੇ ਵਾਲੇ ਆਏ ਸੀ ਨਾ ਵਿੱਚ ਸੀ ਤੂੰ?
ਆਪਾਂ ਕਿੰਨੇ ਆ ਸੀਗਾ ਜੀ ਵਿੱਚ ਸੀ।
ਨਹੀਂ
ਕੱਲ ਤੂੰ ਇੱਧਰ ਸੀਗਾ।
ਰੁਕ ਜਾ ਤੂੰ, ਰਹਿਣ ਦੇ, ਮੈਂ ਬੰਦੇ ਕੱਢ ਦੇਣਾ ਉਹਦਾ ਤਿੰਨਾਂ ਸਾਈਜ਼ ਦੇ ਮਗਰ ਲਾਉਣਾ, ਇੱਕੋ ਜਿਹੇ ਹੀ ਆ। ਤੂੰ ਕਿਹੜੇ ਚੌਥੇ ਚ ਸੀ? ਉਹ ਮੁੰਡਾ ਚੱਲ ਚਲੋ ਬੈਠ। ਚਲੋ ਚਲੋ, ਨਾਲ ਵਾਲੇ ਲਾ ਲੈ ਜੇ ਨਾਲ ਵਾਲੇ ਭੈਣ ਚੋ ਤੈਨੂੰ ਸਾਇਆ ਉਹਨਾਂ ਦਾ ਨਵਿਆਂ ਦਾ ਵੀ ਭੱਜ ਕੀ ਹਵਾ ਹੋਵੇ ਤੂੰ ਸੁੱਤਾ ਪਿਆ।
ਆਵੇ ਇਹਨੇ ਚਾਰਾਂ ਪੰਜਾਂ ਦੀ ਇਹਨੇ ਛੁੱਟੀ ਕਰਾਤੀ ਉਦਣ।
ਕੀ?
ਛੁੱਟੀ
ਸਾਡੀ ਇੱਥੋਂ ਦੀ
ਇਹਨੇ
ਕਾਹਤੋਂ ਕਰਾਈ?
ਜ਼ਿੰਮੇਵਾਰੀ ਆ।
ਕਰਾਈ ਛੁੱਟੀ ਉਦਣ ਬੰਦਿਆਂ ਦੀ।
ਭਾਈ ਮੈਂ ਤਾਂ ਆਪ ਕੀਤੀ।
ਤੂੰ ਲੈ ਕੇ ਆਉਣਾ ਤੇ ਤੂੰ ਨਹੀਂ ਆਇਆ ਤੇ
ਆ ਤੇ ਉਦਣ ਮੈਂ ਮਾਰ ਤੂੰ ਲੇਬਰ ਲੈ ਕੇ ਨਹੀਂ ਆਇਆ ਉਦਣ।
ਓ ਮੇਰੀ ਗੱਲ ਸੁਣ ਲਓ ਸਾਰੇ, ਭਾਜੀ ਦੀ ਜ਼ਿੰਮੇਵਾਰੀ ਹੈਗੀ ਆ ਗੇਟ ਤੱਕ, ਸਵੇਰੇ ਨੂੰ 5 ਵਜੇ ਐਂਟਰ ਹੋ ਕੇ ਜਦੋਂ ਇੱਥੋਂ ਜਾਂਦੇ ਉਹ
ਭਾਈ ਮੈਂ ਇਹਨੂੰ ਕਿਹਾ ਵੀ ਤੂੰ ਜਾ ਵਾ।
ਭਾਈ।
ਗੇਟ ਤੱਕ।
ਹਾਂ,
ਰਸਤੇ ਦੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਗੀ ਭਾਜੀ ਦੀ, ਭਾਵੇਂ ਤੁਸੀਂ ਸੱਟ ਮਰਾ ਲਓ ਤੇ ਭਾਵੇਂ ਕੁਛ ਵੀ, ਇਹ
ਹਾਂ ਸਰ
ਭਾਵੇਂ ਦੀ 4 ਆਓ, ਭਾਵੇਂ ਦੀ 5 ਆਓ ਬਹਿ ਕੇ।
ਤੁਹਾਡੀ ਸਰਦਰਦੀ ਆ।
ਮੈਨੂੰ ਜਦੋਂ ਤੇਰਾ ਪਤਾ ਲੱਗ ਗਿਆ ਨਾ ਤਿੰਨਾਂ ਤੋਂ ਵੱਧ ਤੇਰੇ ਮੈਂ ਛਿੱਤਰ ਫੇਰਨਾ।
ਭਾਵੇਂ 10 ਆਓ।
ਮੈਂ ਬਿਠਾਏ ਨਹੀਂ ਭਾਈ।
ਤੇ ਜੇ ਹਨਾ ਰਾਹ 'ਚ ਕੋਈ ਅਸੀਂ ਸ਼ਰਾਰਤ ਕਰਦਾ ਵੇਖ ਲਿਆ ਤਾਂ ਅਸੀਂ ਉੱਥੇ ਹੀ ਫੜਕਾਉਣਾ ਘਰ
ਆਹ ਦੱਸ
ਆਹੋ, ਕੋਈ ਲਿਆਈ ਨਹੀਂ, ਭਾਵੇਂ ਦੀ ਘਰਦਿਆਂ ਲੈ ਆਓ।
ਦੇ ਭਾਵੇਂ ਦੀ, ਕੋਈ ਲਿਹਾਜ਼ ਨਹੀਂ, ਜਿਹਨੂੰ ਮਰਜ਼ੀ ਲੈ ਆਇਓ। ਇੱਥੇ ਆਪਾਂ ਹਨਾ
ਹਾਜ਼ਰੀਆਂ ਲੱਗਦੀਆਂ, ਘਰਦਿਆਂ ਨੂੰ ਦਿਖਾ ਦੇਣੀ ਵੀ ਹਾਜ਼ਰੀ, ਵੀਡੀਓ ਵੀ ਬਣਦੀ ਆ ਰੋਜ਼, ਲਿੰਕ 'ਚ ਪਤਾ ਲੱਗ ਜਾ ਵੀ ਕਿਹੜਾ ਆਇਆ, ਸਾਰਿਆਂ ਨੂੰ ਦਿਖਾਇਆ ਕਰਨਾ ਮੂੰਹ ਵੀ ਆ ਬੰਦੇ ਆਏ।
ਇੱਥੇ ਆਉਣ ਦਾ ਮਕਸਦ ਪਤਾ ਕੀ ਆ?
ਇੱਕ ਵਾਰੀ ਬਿਠਾ ਕੇ ਸਾਰਿਆਂ ਦੀ ਫੋਟੋ ਕਰਕੇ ਪਾ ਦਿਆ ਕਰਨੀ।
ਵਧੀਆ ਇਨਸਾਨ ਬਣਨਾ।
ਇੱਥੇ ਹੁਣ ਤੁਹਾਨੂੰ ਪਤਾ ਕਾਹਤੋਂ ਹੁਣ ਮੁੰਡੇ ਮੈਨੂੰ ਕੱਲ ਵੀ ਫੋਨ ਲਾਉਂਦੇ ਸੀ, ਕਹਿੰਦੇ ਭਾਜੀ ਇਹਨਾਂ ਨੂੰ ਖੁਰਾਕ ਦਿਆ ਕਰਨੀ ਆਪਾਂ।
ਆਹੋ,
ਖੁਰਾਕ ਤੁਸੀਂ ਲੈਣ ਵਾਲੇ ਕੰਮ ਕਰੋਗੇ ਤੇ ਖੁਰਾਕ ਮਿਲਣੀ, ਉਦਾਂ ਨਹੀਂ ਮਿਲਣਾ ਕੁਛ ਵੀ।
ਆ ਜਿਹੜੇ ਬੰਦੇ ਆਏ ਆ ਨਾ, ਤੁਸੀਂ ਪੁੱਤ ਆਓਗੇ, ਤੁਹਾਡਾ ਮਹੀਨਾ ਲੱਗੂ, ਤੁਹਾਨੂੰ ਕਿੱਟਾਂ ਵੀ ਦੇਣੀਆਂ ਵਾ, ਖੁਰਾਕ ਵੀ ਦੇਣੀ ਆ, ਬਦਾਮ ਜਿੱਦਾਂ ਕੱਢੇ ਮਹੀਨੇ ਬਾਅਦ ਕੱਢਣੇ ਆ ਫਿਰ।
ਉਹ ਇਹ ਆਪਾਂ ਇੱਥੇ ਆਉਨੇ ਵਧੀਆ ਇਨਸਾਨ ਬਣਦਾ ਕਰਕੇ, ਜੇ ਆਪਾਂ ਆਹੀ ਕਮਲ ਕੁੱਟਣਾ ਫੇਰ ਘਰੇ ਤੇ ਕੁੱਟੀ ਜਾਂਦੇ ਆ।
ਹੁਣ ਤੁਹਾਡੇ ਲਈ ਕਿੰਨਾ ਕਰਦੇ ਹੋ, ਹੁਣ ਆਪਾਂ ਕੁਛ ਬਣ ਕੇ ਵਿਖਾਉਣਾ ਉਹਨਾਂ ਨੂੰ।
ਜਿਹੜਾ ਡੇਲੀ ਮਿਹਨਤ ਕਰੂਗਾ, ਡੇਲੀ ਛੁੱਟੀ ਨਾ ਕਰੂ, ਉਹਦਾ ਬਦਾਮ ਬੰਨ੍ਹਿਆ ਜਿੱਦਾਂ ਪਿਛਲੇ ਸਾਲ ਸਹਿਜ ਉਹਨਾਂ ਨੇ ਕੀਤੇ ਮਹੀਨੇ। ਠੀਕ ਆ, ਆਣਾ ਠੀਕ ਆ, ਭਾਵੇਂ ਸਕੂਲ ਵਾਲੇ 6:30 ਜਾਂਦੇ ਚੱਲ ਜਿਆ ਕਰੋ, ਠੀਕ ਆ, ਘੰਟਾ ਇੱਕ ਹੀ ਬਹੁਤ ਆ ਤੁਹਾਡੇ ਲਈ।
ਭਾਜੀ ਇਹ ਘਰੋਂ ਬੰਦੇ ਬਹਾ ਲਿਆਉਂਦਾ ਵਾ ਚਾਰ ਪੰਜ ਤੇ ਛੱਡ ਖੂਹ ਤੇ ਆਉਂਦਾ ਝੋਨੇ ਨੂੰ।
ਹਾਂ,
ਬੜਾ ਸ਼ੈਤਾਨ ਵਾ,
ਉਹ ਘਾਹ ਕਢਾਉਣਾ ਨਾ ਹੋਰ
ਨਹੀਂ ਭਾਈ,
ਲੇਬਰ ਦਾ ਕੰਮ ਵੀ ਲਈ ਜਾਂਦਾ।
ਭਾਜੀ ਇਹਨੂੰ ਪੁੱਛੋ ਬਾ ਨੂੰ ਕਿੱਧਰ ਝੂਟੇ ਦਿੰਦਾ ਫਿਰਦਾ ਗੱਲ।
ਉਹ ਕਿੱਥੇ ਦਵਾਈ ਲੈਣ ਗਿਆ?
ਦਵਾਈ ਲੈਣ ਚੱਲ ਜਾਂਦਾ ਵਾ, ਪਤਾ ਨਹੀਂ ਇਹਦੀ ਦਵਾਈ ਨਹੀਂ, ਰੋਜ਼ ਹੀ ਦਵਾਈ।
ਕਿਹਦੀ ਦਵਾਈ ਤੇਰੀ ਹੈ? ਇਹਦੀ ਕਾਹਦੀ
ਜੀ ਬਲੀ ਉਹ ਬਾਦ ਹੀ।
ਵਿਖਾ ਜੀਭ ਕੱਢ ਕੇ ਕੀ ਹੋਇਆ। ਅੱਛਾ, ਮੈਂ ਕਹਿੰਦੀ ਤੇਰੀ, ਹੁਣ ਮੈਂ ਇੱਥੇ ਕੋਚ ਨੇ ਜੀਭ ਕਢਾਤੀ।
ਜੀਭ ਤੇਰੀ ਕੱਢ ਪੱਕੀ ਹੋਈ ਆ?
ਨਹੀਂ ਭਾਈ, ਮੈਂ ਨਹੀਂ ਖਾਣਾ।
ਹਾਂ,
ਹਾਂ
ਉਹ ਬਾਈ।
ਅੱਛਾ,
ਆ ਵੇ ਭਾਜੀ, ਆ ਹੁੰਦੀ ਮਿਹਨਤ, ਵੇਖ ਪਸੀਨਾ ਚੋਇਆ ਪਿਆ।
ਪਸੀਨਾ ਚੋਂਦਾ ਕਿ ਨਹੀਂ ਚੋਪਰ ਦਾ
ਵੇਖ
ਨਹੀਂ ਤੇ ਬਾਊ
ਸਹਿਜ ਵੇਟ ਚੁੱਕਿਆ
ਨਹੀਂ ਭਾਈ, ਹੁਣ ਤਾਂ ਨਹੀਂ ਚੁੱਕਿਆ।
ਘਟਿਆ ਕਿ ਨਹੀਂ?
ਭਾਈ। ਓ
ਦੇ ਇੱਧਰ।
ਲਓ ਜੀ, ਕਰਾਓ ਇੱਧਰ ਮੜੇ ਦਰਸ਼ਨ ਮੁੰਡ। ਲਓ ਵੀ ਹਾਂ, ਉਹ ਨਾਲ ਮੜਾ ਕੋਚ ਦੇ। ਆਹ ਮੁੰਡੇ ਨੇ ਬਣਾਈ ਆ ਕੋਚ ਦੀ ਫੋਟੋ।
ਨਹੀਂ ਠੀਕ ਆ ਉਸਤਾਦ,
ਇਹ ਚੰਗੀ ਲਾਹਨਤਾਂ ਪਾਈਆਂ ਈ ਓ। ਇਹ ਫੇਰ ਬਣਾਈ, ਪਰ ਬਹੁਤ ਵਧੀਆ ਬਣਾਈ। ਤਾੜੀਆਂ ਮਾਰੋ ਮੁੰਡੇ ਲਈ।
ਚੱਲ
ਵੈਰੀ ਗੁੱਡ, ਸ਼ਾਬਾਸ਼। ਕੋਚ ਸਾਹਿਬ, ਕਿੱਦਾਂ ਲੱਗੀ ਫੋਟੋ?
ਹਾਂ, ਬਹੁਤ ਸੋਹਣਾ,
ਲੈ ਜਾ ਹੁਣ ਵਾਪਸੀ ਏਦਾਂ ਹੀ,
ਮੁੰਡਿਓ, ਕਿੱਦਾਂ ਲੱਗੀ ਫੋਟੋ?
ਵਧੀਆ।
ਏਦਾਂ ਹੀ ਲੈ ਜਾ, ਵੱਡੀ ਬਣਾ ਕੇ ਦਹੀਂ।
ਹਾਂ, ਇਹਨੂੰ ਕਰਾਓ ਲੈਮੀਨੇਸ਼ਨ ਕੋਚ ਸਾਹਿਬ।
ਨਾ ਮੇਰੇ ਉਹ ਵੀ ਪਈ ਉੱਦਾਂ ਹੀ ਰੱਖਣੀ ਵੀ।
ਨਹੀਂ ਨਹੀਂ, ਇਹ ਵਾਪਸ ਕਰ ਦੋ ਭਾਈ।
ਆ ਵਧੀਆ। ਨਹੀਂ ਨਹੀਂ ਭਾਈ, ਨਹੀਂ ਅਜੇ ਨਹੀਂ ਭਾਈ, ਛੱਤ ਤੇ ਜਾਣਾ।
ਕਹਿੰਦਾ ਮੇਰੇ ਕੋ ਨਹੀਂ ਲੱਗਦੀ।
ਕਿੰਨੇ ਵਜੇ ਜਾਣਾ? 6:30 ਕਿ 6:20 ਤੇ?
6:30 ਤੇ।
ਅੱਕਿਆ ਜਿਹਾ ਕਾਹਤੋਂ ਹੋਇਆ ਅੱਜ?
ਕੁਛ ਨਹੀਂ, ਕੁਛ ਨਹੀਂ ਹੋਇਆ।
6:15 ਵਾਲੇ ਚੱਲ ਜਾਓ ਪੁੱਤ।
ਆਹ ਲੈ ਫੜ, ਇੱਥੋਂ ਕੈਮਰਾ ਫੜ। ਇਹ ਚੱਲ ਘੁਮਾ ਦੇ ਸਾਰੇ।
ਚੱਲ।
ਲਓ ਜੀ, ਅਮਨ ਭਾਈ ਚੱਲ ਗਏ ਨੇ ਤੇ ਲਾਲਾ ਉੱਤੋਂ ਮੂਹਰੇ ਆ, ਤੇ ਹੁਣ ਪੈ ਗਏ ਪੰਗੇ। ਆਹ ਦੇਖੋ ਜਾਂਦੇ ਪਏ। ਆਹ ਦੇਖੋ ਕਿੱਦਾਂ ਜੀ। ਉਹ ਦੇਖੋ ਬਿੱਲੇ ਹੁਣੀ ਆਉਂਦੇ। ਆਹ ਦੇਖੋ ਅਮਨ ਜਾਂਦਾ, ਲਾਲਾ ਜਾਂਦਾ।
ਲੈ ਕੇ।
ਕਿੱਥੋਂ?
ਉਹ ਹੁਣ ਜਾਣ ਡਏ ਆ, ਤੂੰ ਕਿੱਦਾਂ ਲਾ?
ਦੂਸਰਾ।
ਤੀਜਾ ਲੱਗਣਾ, ਚੱਲ।
ਤੀਜਾ ਭਾਈ ਲਾਉਣਾ।
ਇਹਨੂੰ ਪੁੱਛੋ ਭਾਜੀ ਕਿੱਥੋਂ ਮੁੜ ਕੇ ਕਿੱਥੋਂ ਆਇਆ ਅੱਗੇ।
ਮੁੜ ਕੇ ਆਇਆ ਅੱਗੇ।
ਉਹ ਭਾਈ ਉਹ ਹਰੇ ਤੋਂ ਅੱਗੇ ਆ।
ਕਿਉਂ?
ਭਾਈ ਇੱਕ ਹੀ ਰਹਿ ਗਿਆ।
ਕਿਉਂ ਰਹਿ ਗਿਆ ਸੀ? ਚੱਲ।
ਆਇਆ ਨਹੀਂ ਯਾਰ, ਕਰਨਾ ਧੋਖਾ।
ਚੱਲ।
ਕਰਨਾ ਧੋਖਾ।
ਆ ਗਿਆ, ਆ ਗਿਆ, ਮੈਂ ਮਗਰ ਤੁਹਾਡੇ, ਸਿਰ ਤੇ ਹੱਥ ਨਾ ਰੱਖਿਓ, ਦੇਖੀਂ।
ਭਾਜੀ ਅੱਧ ਚੋਂ ਮੁੜਿਆ ਆ ਇਹ।
ਦੇਖੀਂ, ਦੇਖੀਂ, ਮੈਂ ਮਗਰ ਜਾਂਦਾ ਇਹਨਾਂ ਦੇ।
ਚੱਲ ਭਾਜੀ, ਹੋ ਇਹਨਾਂ ਦੇ ਮਗਰ।
ਚੱਲ, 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 ਭੱਜ, ਤੇਰੇ ਵੱਜ ਜਾਣੀਆਂ। ਚੱਲ, ਚੱਲ, ਚੱਲ। ਖਿੱਚ ਕੇ ਮਾਰ ਇਹਦੇ ਗਿੱਚੀ 'ਚ।
ਹੋ ਦੁਆਲੇ ਇਹਨਾਂ ਦੇ, ਹੋ ਦੁਆਲੇ।
ਚੱਲ, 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 ਚੱਲ।
ਇਹ ਬਦਨੀਤਾ ਗਰੁੱਪ ਆ। ਚੱਲ, ਚੱਲ ਭਾਜੀ, ਕੋਈ ਨਾ, ਭੱਜਾ ਜਾ, ਕੁਛ ਨਹੀਂ, ਸੋਟੀ ਨਹੀਂ ਖਾਣੀ ਆਪਾਂ। ਭੱਜਾ ਜਾ, ਭੱਜਾ ਜਾ ਭਾਜੀ, ਸ਼ਾਬਾਸ਼, ਵੈਰੀ ਗੁੱਡ ਆ। ਸ਼ਾਬਾਸ਼ ਭਾਜੀ, ਸ਼ਾਬਾਸ਼, ਬਹੁਤ ਵਧੀਆ। ਵੈਰੀ ਗੁੱਡ ਹੋ ਗਿਆ ਤੇਜ਼।
ਚੱਲ, ਚੱਲ, ਚੱਲ। ਚੱਲ ਖਿੱਚ ਮਗਰ, ਸਿਰ ਤੇ ਹੱਥ ਰੱਖ ਆ ਕੇ। ਚੱਲ, ਚੱਲ, ਚੱਲ। ਚੱਲ, ਚੱਲ, ਅੰਦਰ ਹੈ। ਉਹ ਆ ਗਏ ਮਗਰ। ਚੱਲ।
ਕੋਚ ਸਾਹਿਬ ਅੱਜ ਆ ਮੂਹਰੇ ਹੋਏ ਆ ਬੰਦਿਆਂ ਦੇ। ਤਸੱਲੀ ਬਖਸ਼ ਕਹਿੰਦੇ ਰਿਪੇਅਰ ਹੋਣ ਡਈ ਬੰਦਿਆਂ ਦੀ ਅੱਜ। ਚੱਲ ਚੱਲ ਮੋਟਿਆ ਚੱਲ। ਸ਼ਾਬਾਸ਼ ਸਹਿਜ, ਸ਼ਾਬਾਸ਼। ਆ ਗਏ ਕੋਚ ਸਾਹਿਬ, ਸੋਟੀ ਲੈ ਕੇ। ਵੈਰੀ ਗੁੱਡ, ਵੈਰੀ ਗੁੱਡ ਸਹਿਜ।
ਚੱਲ। ਭੱਜਦਾ ਨਹੀਂ।
ਚੱਲ ਭਾਜੀ, ਵੈਰੀ ਗੁੱਡ ਆ, ਵੈਰੀ ਗੁੱਡ, ਤੇਜ਼ ਹੋ ਗਿਆ ਅੱਗੇ ਨਾਲੋਂ।
ਚੱਲ, ਚੱਲ, ਚੱਲ। ਚੱਲ, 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 ਖਿੱਚ, ਖਿੱਚ, ਮਾਰ।
ਚੱਲ, ਚੱਲ।
ਚੱਲ, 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 ਚੱਲ। ਰੁਕਦਾ ਕਾਹਤੇ, ਰੁਕਦਾ ਕਾਹਤੇ?
ਬਸ, ਬਸ।
ਖਿੱਚ ਕੇ।
Very good.
ਪੱਟਾਂ ਤੇ ਹੱਥ ਰੱਖਦਾ। ਪੈਰ ਵਿੱਚ ਆ ਜੋਤਿਆ, ਤੇਰੀਆਂ ਲੱਤਾਂ ਖੁੱਲ੍ਹੀਆਂ, ਜਾ, ਜਾ। ਤੈਨੂੰ ਇਹ ਵਾਰ ਵਾਰ ਨਹੀਂ ਪਤਾ ਲੱਗ, ਵਿੱਚ ਰੱਖ ਲੱਤ। ਨੱਪ ਕੇ, ਹਾਂ, ਪਿਛਲੀ ਲੱਤ।
ਵੈਰੀ ਗੁੱਡ ਜੋਤੇ, ਸ਼ਾਬਾਸ਼।
ਹਾਂ। ਚਲੋ ਓਏ।
ਸ਼ਾਬਾਸ਼ ਬਿੱਲੇ, ਸ਼ਾਬਾਸ਼।
ਹਾਂ। ਥੱਲੇ ਹੱਥ ਬਿੱਲੇ, ਭਾਵੇਂ ਕੁੱਪੇ ਦੇ ਬਾਹਰ ਬਾਹਰ ਲਾ ਏਦਾਂ। ਪੈਰ ਪਿਛਲਾ ਕਾਹਤੋਂ ਚੱਕਦਾ?
ਸਕੂਲੇ ਜਾਣਾ ਤੂੰ? 6:21 ਹੋਏ ਹਜੇ।
ਚੱਲ, ਚੱਲ, ਚੱਲ।
ਚਲੋ, ਚਲੋ।
ਓਏ।
ਜੋਤੇ, ਕੀ ਹੋਇਆ? ਠੀਕ ਜਿਹਾ ਨੀਗਾ ਅੱਜ। ਉਰੇ ਆ, ਉਰੇ ਆ, ਵੀਡੀਓ ਬਣਾਈਏ ਆਪਾਂ, ਆ ਜਾ।
ਚੱਲ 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 ਚੱਲ। ਸਰੀਰ ਨੂੰ ਕਸ਼ਟ ਦੇ ਨਾ, ਫੇਰ ਟੁੱਟਣਾ, ਨਾਲ ਵੇਟ ਚੁੱਕਿਆ ਈ। ਹਾਂਜੀ। ਚੁੱਕਿਆ ਈ? ਕਿੰਨਾ ਈ? ਹੁਣ ਕਿੰਨਾ ਚੁੱਕਿਆ? ਲਗਾਤਾਰ ਲਾ ਨਾ, ਪਤਾ ਲੱਗ।
ਤੇ ਬੰਦਿਆਂ ਨੇ ਆਵੇ।
ਨਾਲ ਰਲ ਗਿਆ ਤੇਰੇ। ਚੱਲ ਚੱਲ। ਲੱਤ ਨੱਪ ਕੇ ਰੱਖ ਮਗਰ ਦੀ, ਹਾਂ। ਹਾਂ। ਚੱਲ ਚੱਲ। ਤੇ ਲੱਤਾਂ ਖੋਲ੍ਹ ਕੇ ਰੱਖ। ਮਨਵੀਰ ਈ ਆ ਤੇਰਾ ਨਾਂ? ਨਾਂ ਤੇਰਾ ਕੀ ਮਨਵੀਰ? ਮਨਿੰਦਰ।
ਉਹ ਤਾਂ ਫੇਰ ਪੀ ਪੈ ਜਾਣੀ।
ਆ ਗਾਲਾਂ ਕੱਢਦਾ, ਕਹਿੰਦਾ ਮੇਰੀਆਂ ਦੋ ਲਾਓ।
ਉਹ ਕੀ ਗਾਲ?
ਕਹਿੰਦਾ ਮੇਰੀਆਂ ਦੋ ਲਾਓ, ਕਹਿੰਦਾ ਮੇਰੀ ਬਦਮਾਸ਼ੀ ਆ।
ਭਾਈ ਨਹੀਂ ਕਿਹਾ।
ਲਾਲੇ ਕਹਿੰਦਾ ਸੀ ਨਾ।
ਧਮਕੀਆਂ ਦਿੰਦਾ ਲੇਖੇ ਸਰਪੰਚ ਨੂੰ ਨਾਲ ਲੈ ਕੇ।
ਭਾਈ।
ਅਸੀਂ ਲੰਘੇ ਉਦੋਂ ਦੀ, ਕਹਿੰਦਾ ਪੁੱਤ ਹਾਜ਼ਰੀ ਤੇ ਮੈਂ ਲਵਾ ਲੈਣੀ ਆ।
ਭਾਈ ਕਦੋਂ ਨਹੀਂ ਕਿਹਾ?
ਕਿਉਂ ਨਹੀਂ ਕਿਹਾ ਗਾ?
ਮੈਂ ਗਲੀ ਵਿੱਚ ਦੀ ਲੰਘਿਆ, ਸਾਲੇ ਰੌਲਾ ਪਾਉਣ ਲੱਗ ਜਾਂਦੇ, ਲਾ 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 ਲਾ, ਏਦਾਂ ਉੱਚੀ ਉੱਚੀ।
ਨਹੀਂ ਲਾਲਾ, ਕੀ ਗੱਲ ਆ, ਕਿਤੇ ਗਾਂਹ ਲਾਲਾ ਡਬਈਓਂ ਆਇਆ ਵਾ, ਲਾਲਾ ਲਾਲਾ ਕਰਨ ਲੱਗ ਪੈਂਦੇ ਆ। ਹੈਂ? ਚੱਲ ਹੁੱਦ ਵਾਲੇ ਆ ਗਿਆ ਉਹ। ਚੱਲ ਚੱਲ ਚੱਲ। ਕੀ ਕਹਿਣਾ ਹੁਣ?
ਤਾੜੀਆਂ ਨਹੀਂ ਮਾਰਨੀਆਂ।
ਤਾੜੀਆਂ ਨਹੀਂ ਵੱਜਣੀਆਂ ਚਾਹੀਦੀਆਂ ਅੱਜ।
ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ।
ਤੂੰ ਕਹ ਭਾਜੀ
ਜਾਣ ਦਾ ਟਾਈਮ ਹੋ ਗਿਆ ਵਾ।
ਤੂੰ ਕਹ ਭਾਈ ਜਾਂ ਤੇ ਛੁੱਟੀ ਕਰ ਲਿਆ ਕਰ।
ਜਾਂ ਭਾਈ ਏਦੂੰ ਚੰਗਾ ਫੇਰ ਛੁੱਟੀ ਆ।
ਤੂੰ ਕਹ ਇੱਧਰ ਝੋਟਾ ਬੁੱਕਦਾ ਕਿ ਨਹੀਂ ਤੂੰ ਕਹ?
ਭਾਈ ਤੇ ਝੋਟਾ ਬੁੱਕਦਾ ਕਿ ਨਹੀਂ?
ਝੋਟਾ ਤਾਂ ਬੁੱਕਦਾ ਰਹਿੰਦਾ ਸਾਰਾ ਦਿਨ, ਸ਼ਾਮ ਨੂੰ ਵੀ ਅੱਧੀ ਰਾਤ ਤੱਕ, ਰਾਤ ਨੂੰ ਵੀ ਤੁਰਿਆ ਫਿਰਦਾ ਰਹਿੰਦਾ ਮੋਟਰਸਾਈਕਲ ਤੇ।
ਤੂੰ ਕਹ ਭਾਜੀ ਐਨਰਜੀਆਂ ਪੀਈਦੀਆਂ ਵਾ।
ਭਾਈ ਐਨਰਜੀਆਂ ਪੀਈਦੀਆਂ ਵਾ।
ਨਿੱਕੇ ਨਿੱਕੇ ਦੋਸਤੋ, ਕਿੱਦਾਂ?
ਤੂੰ ਕਹ ਹੁਣ ਭਾਈ ਦੱਸੋ ਤੁਹਾਡਾ ਕੀ ਹੱਲ ਕਰੀਏ, ਪੁੱਛ ਲੈ ਅੱਜ। ਪੁੱਛ ਪਹਿਲਾਂ ਤੂੰ ਕਹ ਕੀ ਹੱਲ ਤੁਹਾਡਾ ਹੋ ਸਕਦਾ ਹੁਣ?
ਹੁਣ ਤੇਰੇ ਕੋਲ ਖੜਾ ਏ, ਮਰਜ਼ੀ ਕਰ।
ਤੂੰ ਕਹ ਭਾਜੀ ਕੀ ਰੀਜ਼ਨ ਕੀ ਆ, ਤੁਸੀਂ ਆਉਂਦੇ ਕਾਹਤੋਂ ਨਹੀਂ?
ਤੇ ਬਾਈ ਜੀ ਆ ਗਿਆ ਨਾ ਮੈਂ ਹੁਣ, ਜਦੋਂ ਅਮਨ ਨੂੰ ਭਜਾ ਕੇ ਜਾਣਾ ਹੁਣ।
ਨਹੀਂ ਨਹੀਂ, ਤੂੰ ਕਹ ਟਾਈਮ ਤੇ ਦੱਸੋ ਕਿਉਂ ਨਹੀਂ ਆਉਂਦੇ?
ਇਹਦੀ ਜੀਭ ਕਢਾ ਕੇ ਜਾਣਾ ਹੁਣ ਮੈਂ।
ਠੀਕ ਆ ਜੀ।
ਪੁੱਛੀਂ ਮਾੜਾ ਜਿਹਾ ਬਾਅਦ ਚ, ਤੂੰ ਰੁਕ ਜਾ ਫੇਰ ਵੇਖੀਂ ਆ।
ਭਾਈ ਸਕੂਲ ਦੀ ਬੱਸ ਆਉਣੀ ਆ।
8:30 ਵਜੇ ਤੱਕ ਨਾ ਇਹਦੀ ਜੀਭ ਨਿਕਲ ਜਾਂਦੀ ਐ।
ਤੇ ਤੂੰ ਕਹ ਜਿਹੜੀ ਪਹਿਲਾਂ ਲਾਉਂਦਾ ਮਿਹਨਤ ਉਹ।
ਉਹ ਐਵੇਂ ਮਾਰਦਾ ਮਿਹਨਤ।
ਕਦੋਂ ਲਾਉਂਦਾ ਇਹ ਪਹਿਲੀ ਮਿਹਨਤ?
ਆਹ ਵੇਖ ਲੈ ਭਾਈ।
ਹੁਣ ਦੱਸ।
ਆਹ ਵੇਖ ਲੈ ਪਸੀਨਾ ਆਇਆ ਵੇ।
ਪਸੀਨਾ ਤਾਂ
ਆ ਵਿਖਾ ਪਸੀਨਾ ਆਇਆ। ਇੱਧਰ ਘੁਮਾ ਮੇਰੇ ਵੱਲ ਨੂੰ।
ਪਸੀਨਾ ਮੈਨੂੰ।
ਇੱਧਰ ਵੇਖ, ਵਿਖਾ ਕਿੱਥੇ ਤੈਨੂੰ ਪਸੀਨਾ ਆਇਆ। ਆਹ ਵੇਖ ਲੈ, ਕੁਛ ਨਹੀਂ ਆਇਆ ਇਹਨੂੰ, ਲੈ ਪੱਧਰਾ ਹੀ ਪਿਆ। ਕਿੱਥੇ ਪਸੀਨਾ? ਇੱਧਰ।
ਏਦਾਂ ਹੁਣ ਮੈਨੂੰ ਖੜੇ ਨੂੰ ਆ ਆਹ ਵੇਖ ਲੈ।
ਲਿਆ ਵਿਖਾ, ਵਿਖਾ। ਕਿੱਥੇ ਆ? ਆਹ ਵੇਖ, ਆਹ ਵੇਖ ਲੈ। ਤੂੰ ਵਿਖਾ ਕਿੱਥੇ ਆਇਆ, ਲੈ।
ਆਹ ਵੇਖ ਲੈ।
ਕਿੱਥੇ? ਕੁਛ ਨਹੀਂ ਆਇਆ ਹੱਥ ਤੇ। ਜਾ।
ਕਹਿੰਦਾ ਮੈਨੂੰ ਹਨਾ, ਇੱਧਰ, ਕਹਿੰਦਾ ਮੈਨੂੰ ਲੱਖੇ ਸਰਪੰਚ ਦੀ ਸ਼ਹਿ ਆ, ਕਹਿੰਦਾ ਠੋਕਣੇ ਆ, ਠੋਕਣੇ।
ਤੂੰ ਡਰਨਾ ਨਹੀਂ, ਮੈਂ ਤੇਰੇ ਨਾਲ ਆ, ਚੰਗਾ?
ਜੋਤੀ, ਏਦਾਂ ਕਰ।
ਬਸ ਤੂੰ ਨਾ ਮੇਰੀ ਗੱਲ ਸੁਣ, ਜਦੋਂ ਤੇਰੇ ਨਾਲ ਕੋਈ ਪੰਗਾ ਲੈਂਦਾ ਹੁੰਦਾ।
ਇੱਥੇ ਆ ਮੈਦਾਨ ਚ, ਆ ਮੈਦਾਨ ਚ, ਇੱਥੇ ਖੜ ਕੇ ਗੱਲ ਕਰ ਇੱਥੇ।
ਅਮਨ ਨੂੰ ਤੇ ਚੱਕ ਕੇ ਉਦੋਂ ਢਾਹ ਲਿਆ ਕਰਨਾ।
ਇੱਥੇ ਆ, ਇੱਥੇ।
ਡਰਨਾ ਨਹੀਂ ਕਿਸੇ ਗੱਲੋਂ, ਚੰਗਾ?
ਇਹਨੂੰ ਵੀ ਚੱਕ ਦਿਆਂਗੇ, ਇਹਦੇ ਸਿਰ ਤੇ ਬੁੱਕਦਾ, ਇਹਨੂੰ ਵੀ ਚੱਕ ਦਿਆਂਗੇ।
ਇਹਨੂੰ ਵੀ ਚੱਕ ਲਾਂਗੇ।
ਇਹਨੂੰ ਵੀ ਚੱਕ ਦਾਂਗੇ।
ਝੋਟਾ, ਝੋਟਾ ਮੇਰੇ ਨਾਲ ਆ।
ਚੱਕ ਦਿਆਂਗੇ, ਆ ਵੇ, ਓਏ, ਉਹ ਚੱਕ ਦਿਆਂਗੇ ਇਹਨੂੰ ਵੀ, ਆ ਹੁਣ।
ਡਰਨਾ ਨਹੀਂ ਚੰਗਾ, ਦਬਣਾ ਨਹੀਂ ਇੱਥੋਂ ਚੰਗਾ।
ਹਾਂ। ਹੋ ਗਈ ਕੁਸ਼ਤੀ ਸਾਡੀ।
ਅਸੀਂ ਏਦਾਂ ਨਹੀਂ ਕੋਈ ਕੁਸ਼ਤੀ ਸ਼ੁਰੂ ਕਰਨੀ ਕਿ ਟਾਈਮ ਪਾ ਸਾਡੇ ਨਾਲ।
ਓਏ।
ਕਿਉਂ ਸਹਿਜ? ਇਹਨੂੰ ਕਹ ਟਾਈਮ ਪਾ ਸਾਡੇ ਨਾਲ।
ਓਏ।
ਟਾਈਮ ਪਾ।
ਆ ਜਾ।
ਪਾ ਲਾ ਸਾਡੇ ਨਾਲ।
ਕਿੱਥੇ ਆਵਾਂ?
ਆਈਂ ਇੱਥੇ।
ਇੱਥੇ?
ਇੱਥੇ ਗਰਾਊਂਡ
ਗਾਰੇ 'ਚ ਘੜੀਸਣੀ ਪੁੱਤ ਆ ਜੀ। ਜੋਤੇ ਸਿੱਧਾ ਰੱਖ ਮੂੰਹ ਨੇ। ਘੜੀਸਣਾ ਵੇਖੀਂ ਕਿੱਦਾਂ, ਵੇਖੀਂ ਲੱਖੇ ਸੇ ਭਾਈ ਨੂੰ। ਨਹੀਂ ਤੇ ਸੋਚਣਾ ਸੀ ਕੁਛ ਵੀ ਲੱਖੇ ਭਾਈ, ਤੂੰ ਲੱਖੇ ਭਾਈ ਦਾ ਬੰਦਾ।
ਓ ਇੱਧਰ ਕਰ ਲੈ ਨੂੰ।
ਚੱਲ ਖਾਂ ਉੱਥੇ। ਤੇਜ਼। ਵੱਜ ਭਾਜੀ, ਵੇਖ ਲਾ।
ਮਾਰ, ਮਾਰ।
ਵੱਜ।
ਮੈਂ ਆਵਾਂ? ਹੱਥ ਨਹੀਂ ਲਾਉਂਦਾ।
ਘੁਮਾ ਕੁੱਪੇ ਕੋ। ਚੱਲ, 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 ਚੱਲ। ਜਦੋਂ ਸਲੋ ਹੋਇਆ, ਸੋਟੀ ਆ ਮੇਰੇ ਕੋਲ।
ਸਲੋ ਹੋ ਗਿਆ। ਚੱਲ, ਚੱਲ,
ਚੱਲ, ਚੱਲ, ਚੱਲ, ਚੱਲ।
ਮੈਂ ਲਾਲੇ ਨੂੰ ਭੇਜ ਦੇਣਾ।
ਚੱਲ, ਚੱਲ, ਚੱਲ।
ਚੱਲ, ਸਲੋ ਹੋ ਗਿਆ ਫੇਰ।
ਹਾਂ, ਹੁਣ ਕਿੱਦਾਂ ਲੱਗਾ ਸੈੱਟ? ਵਿਖਾ ਜੀਭ ਆਈ ਕਿ ਨਹੀਂ ਬਾਹਰ? ਐਦਾਂ ਕਰਕੇ ਵਿਖਾ। ਕਿੰਨੀ ਕੁ ਆਈ? ਚੱਲ ਸ਼ਾਬਾਸ਼। ਮੂੰਹ ਤੇ ਕਰ ਗੱਲ ਹੁਣ, ਆ ਜਾ।
ਇੱਧਰ ਆਣ ਕੇ ਕਰ ਗੱਲ।
ਲਾਲੇ ਕੀ ਕਹਿੰਦਾ ਸੀ? ਕਹਿੰਦਾ
ਇਹ ਕਹਿੰਦਾ ਸੀ ਕੋਈ ਟੂਰਨਾਮੈਂਟ ਕੋਚ ਦੇ ਪਿੰਡ ਹੋਵੇ, ਮੈਂ ਨਹੀਂ ਜਾਣਾ ਜੁਣਾਗਾ।
ਭਾਈ ਮੈਂ ਏਦਾਂ ਕਿਹਾ ਵੀ ਨਹੀਂ।
ਕਹਿੰਦਾ ਮੈਂ ਨਹੀਂ ਮੰਨਦਾ ਕਿਸੇ ਨੂੰ ਕੋਚ।
ਆ ਭਾਈ ਕਹਿੰਦਾ।
ਕਹਿੰਦਾ ਅਸੀਂ ਵਿਹਲੇ ਆ।
ਅਮਨ ਕਹਿੰਦਾ ਨਾ ਭਾਈ ਦੇ ਪਿੰਡ ਟੂਰਨਾਮੈਂਟ ਆ 21 ਤਰੀਕ ਨੂੰ, ਮੈਂ ਕਿਹਾ ਠੀਕ ਆ।
ਤੂੰ ਅੱਗਿਓਂ ਕੀ ਕਿਹਾ ਮੈਨੂੰ? ਮੈਂ ਕਿਹਾ ਟੂਰਨਾਮੈਂਟ ਆਪਾਂ ਜਾਣਾ, ਕਹਿੰਦਾ ਮੈਂ ਤਾਂ ਨਹੀਂ ਜਾਂਦਾ ਕੋਚ ਦੇ ਪਿੰਡ।
ਮੈਂ ਜਾਣਾ।
ਜਾਣਾ।
ਤੇ ਜੇ ਪੁੱਤ ਉਦਣ ਜੇ
ਮੈਂ ਆਉਂਗਾ, ਇਹ ਭਾਈ ਘਰੋਂ ਲੈਣ ਹੀ ਨਹੀਂ ਆਉਂਦੇ।
ਤੈਨੂੰ ਮੈਂ ਉਦਣ ਭਾਜੀ ਘਰੋਂ ਲੈਣ ਆਇਆ ਤਾਂ ਆਪ ਸਹੇਲੀ ਨੂੰ ਮਿਲਣ ਚੱਲ ਗਿਆ। ਪਾਪਾ ਦਾ ਕਹਿੰਦਾ ਉਹ ਸਹੇਲੀ ਨੂੰ ਮਿਲਣ ਚਲੇ ਗਿਆ। ਮੈਂ ਜਿੱਦਣ ਕਹਿੰਦਾ ਨਹੀਂ ਟੀ-ਸ਼ਰਟਾਂ ਲੈ ਕੇ ਆਉਣੀਆਂ, ਤੇ ਕਹਿੰਦਾ ਲੜ ਕੇ ਘਰੋਂ 500 ਰੁਪਈਆ ਲੈ ਕੇ ਗਿਆ ਵਾ। ਪਾਪਾ ਇਹਦਾ ਕਹਿੰਦਾ ਲੜ ਕੇ 500 ਰੁਪਈਆ ਘਰੋਂ ਲੈ ਕੇ ਗਿਆ ਕਿ ਸਹੇਲੀ ਨੂੰ ਮਿਲਣਾ, ਦੇ ਜਿੱਦਾਂ ਮਰਜ਼ੀ।
ਮਾਰਦਾ ਵਾ।
ਭਾਜੀ, ਇਹ ਰੀਚਾਰਜ
ਉਹ ਪਾਪੇ ਹੁਣੀ ਵਿਚਾਰੇ ਲਸਣ ਕੱਢਦੇ ਤੇ ਲਸਣ ਖਿਲਾਰਤਾ ਤੇ।
ਝੂਠ ਭਾਈ, ਝੂਠ।
ਝੂਠ ਕਿਉਂ?
ਨਹੀਂ, ਨਹੀਂ, ਇਹ ਰੀਚਾਰਜ ਵੀ
ਤੂੰ ਸੱਚ ਬੋਲਦਾ ਵਾ।
ਭਾਈ, ਝੂਠ ਮਾਰਦਾ।
ਉਹਨੂੰ ਰੀਚਾਰਜ ਕਰਾ ਕੇ ਦਿੰਨਾ ਤੇ ਮੈਨੂੰ ਵੀ ਕਰਾ ਦੇ।
ਚੱਲ ਇੱਕ ਮਿੰਟ, ਹੁਣੇ ਪਾਣੀ ਦਾ। ਜਦੋਂ ਤੂੰ ਤੇ ਸੁੱਖਾ ਮੇਰੇ ਕੋਲ ਰਾਤ ਨੂੰ ਆਏ ਸੀ, ਬੈੱਡ ਤੇ ਆਪਾਂ ਕੂਲਰ ਮੂਹਰੇ ਬੈਠੇ ਸੀ, ਉਸ ਦਿਨ ਕਿੱਥੋਂ ਆਏ ਸੀ?
ਲੋਹੀਆਂ ਤੋਂ।
ਲੋਹੀਆਂ ਕੀ ਕਰਨ ਗਏ ਸੀ?
ਤੇਲ ਪਾਉਣ।
ਤੇਲ ਪਾਉਣ, ਐਸ ਵੇਲੇ ਕਾਹਦਾ ਤੇਲ ਪੈਂਦਾ ਵਾ?
ਕਿਹੜਾ ਕੰਮ ਵਾ ਲੋਹੀਆਂ?
ਜਵਾਕ ਦੁਆਲੇ ਨਹੀਂ, ਆ ਵੀ ਨਾਲ ਰਲਿਆ ਵਾ, ਇਹ ਵੀ ਨਾਲ ਰਲਿਆ ਵਾ, ਇਹ ਵੀ ਨਾਲ ਰਲਿਆ ਵਾ, ਇਹ ਵੀ ਨਾਲ ਰਲਿਆ ਵਾ। ਇਹਨੂੰ ਸ਼ਹਿ ਈ ਇਹਦੀ, ਇਹਦੀ ਸ਼ਹਿ ਈ ਊ, ਇਹ ਪੁੱਠੇ ਕੰਮੀਂ। ਓ ਭਰਾਵਾ, ਨਾ ਸ਼ਹਿ ਦੇ, ਨਾ ਸ਼ਹਿ ਦੇ, ਮੇਰਾ ਵੀਰ ਭਰਾ, ਨਾ ਦੇ।
ਉਹ ਅੱਗੇ ਕਹਿ ਦਿੰਦਾ ਵਾ, ਕੋਈ ਕੋਚ ਨਹੀਂ, ਲਾਲੇ ਹੋਣੀਂ ਅਮਨ ਹੋਣੀਂ ਚੁਕਾ ਦੇਣੇ।
ਆਹੋ, ਤੂੰ ਸਾਨੂੰ ਚੁਕਾ ਦੇ ਨਾਲ ਰਲ ਕੇ।
ਡੌਲਾ ਸਾਡਾ
ਤੁਹਾਡੇ ਨਾਲ ਆ, ਪਰ ਜਦੋਂ ਸਹਿਜ ਦਾ ਮਾਮਲਾ
ਪਰ ਡੌਲਾ ਭਾਈ, ਡੌਲਾ ਇਹੀ ਨਹੀਂ ਕਾਇਮ ਹੋਣ ਦਿੰਦਾ ਸਾਡਾ ਕਿ।
ਅੱਗੇ ਮਿਹਨਤ ਕਰਦੇ ਸਹਿਜ।
ਯਾਰ ਡਰਦੇ ਤੇ ਤੋਂ ਡਰਾ ਕੇ ਰੱਖਿਆ ਕਰ। ਘਟ ਗਿਆ।
ਫਿੱਟ ਹੋਇਆ ਫਿੱਟ।
ਪੈ ਗਿਆ ਫਰਕ।
ਕਹਿ ਭਾਜੀ ਨੂੰ thank you ਕਰ ਦੋਗੇ।
Thank you ਭਾਜੀ।
ਚੱਲ ਉੱਥੇ ਜਾ ਕੇ।
ਮਿਹਨਤ ਲਾਉਣੀ ਆ ਹੋਰ, ਆਪਾਂ ਤਗੜਾ ਹੋਣਾ।
ਪਰ ਬਦਾਮ ਭਾਜੀ ਫੁਰ।
ਏਦਾਂ।
ਉਹ ਬਦਾਮ ਖਾ ਗਿਆ ਸਾਰੇ।
ਬਦਾਮ ਫੁਰ ਹੋ ਗਏ ਆ, ਬਦਾਮ ਫੁਰ ਹੋ ਗਏ, ਲਾਲਾ ਕਹਿੰਦਾ।
ਭਾਈ ਨਹੀਂ ਹੋਇਆ।
ਛੁੱਟੀ ਕਰ ਗਿਆ ਇੱਕ, ਹੁਣ ਇੱਕ ਕੀਤੀ ਆ, ਹਜੇ ਦੇਖਦੇ ਆ।
ਮੈਂ ਨਹੀਂ ਹੁੰਦੀ ਭਾਜੀ।
ਬਦਾਮ ਫੁਰ।
ਹਜੇ ਜੇ ਕਿਸੇ ਨੇ ਕੀਤੀ।
ਦੋ ਤੋਂ ਵੱਧ ਜਿਹਨੇ ਕੀਤੀਆਂ ਉਹਨੂੰ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਮੈਨੂੰ
ਜੇ ਕਿਸੇ ਨੇ ਨਾ ਕੀਤੀ, ਜੇ ਇੱਕ ਇੱਕ ਹੋ ਗਿਆ ਫਿਰ ਸਾਰੇ ਮਿਲ ਜਾਣੇ, ਜਾਂ ਜੇ ਨਾ ਮਿਲੇ।
ਲਾਲਾ ਕਹਿੰਦਾ ਮੈਂ ਇੱਕ ਛੁੱਟੀ ਕੀਤੀ, ਮੈਨੂੰ ਇੱਕ ਦਾਣਾ ਨਹੀਂ ਮਿਲਿਆ ਬਦਾਮ ਦਾ।
ਓਏ, 20 ਛੁੱਟੀਆਂ ਕਰ ਲੀਆਂ।
ਬਦਾਮ ਭਾਲਦਾ ਵਾ।
ਐਤੀ ਕੱਲ ਫੇਰ ਕਰ ਗਿਆ।
ਕੱਲ ਫੇਰ ਕਰ ਲਈ ਤੇ ਅੱਜ ਨਾਲੇ ਲੇਟ ਆ ਗਿਆ, ਦੋ ਹੋ ਗਈਆਂ। ਚੱਲ ਬਾਹਰ ਹੋ ਜਾ।
ਬਾਹਰ।
ਨਿਕਲ ਤੇ ਹੁਣ।
ਮੈਂ ਭਾਜੀ, ਜੇ ਮੈਂ ਇੱਕ ਹੋਰ ਕਰ ਲਈ ਫੇਰ ਨਹੀਂ ਮਿਲਣੇ?
ਨਹੀਂ ਨਹੀਂ, ਫੇਰ ਨਹੀਂ।
ਤੇ ਹੁਣ ਤਾਂ ਮਿਲ ਜੂਗੇ ਜੇ।
ਹਜੇ ਕੋਈ ਨਹੀਂ, ਹਜੇ ਤੇਰੇ।
ਹਜੇ ਤੇਰੇ ਹੈਗੇ ਆ, ਹੱਥ 'ਚ ਹੀ ਆ।
ਐ ਹੋ ਸਕਦੇ ਆ ਕੁਛ ਵੀ।
ਅੱਛਾ ਜੇ ਕਰ ਲਈ ਨਾ।
ਐਦਾਂ ਘੁੰਮ ਵੀ ਮੀਂਹ ਆਵੇ।
ਹਾਂ, ਛੁੱਟੀ।
ਨਹੀਂ ਛੁੱਟੀ ਹੁੰਦੀ।
ਜੇ ਦੂਜਿਆਂ ਨੇ ਛੁੱਟੀ ਕਰ ਲਈ ਫਿਰ ਠੀਕ ਆ।
ਹਾਂਜੀ।
ਜੇ ਕਿਸੇ ਨੇ ਨਹੀਂ ਕੀਤੀ ਫੇਰ ਨਹੀਂ।
ਮੀਂਹ ਆਵੇ, ਕਣੀ ਆਵੇ, ਤੂੰ ਆਉਣਾ ਵਾ।
ਹਾਂ, ਠੀਕ ਆ।
ਸਹੀ ਆ।
ਆ ਕੇ ਬਹਿਣਾ ਨਹੀਂ ਸਟੇਡੀਅਮ ਤੇ।
ਮੈਂ ਬੈਠਾ ਹੀ ਨਹੀਂ।
ਭਲਾ ਬਾ ਕੋਲੋਂ ਦਵਾਈ ਲੈ ਆਇਆ ਕਰ।
ਹਾਏ ਓਵੇ, ਕਹਿੰਦੇ ਕੰਪੀਟੀਸ਼ਨਾਂ ਦੀਆਂ ਤਿਆਰੀਆਂ ਚੱਲ ਪਈਆਂ ਵਾ। ਓਵੇ ਕਹਿੰਦੇ ਲਾਲੇ ਨੂੰ ਪਿੱਛੇ ਛੱਡਿਆ ਜਾਊਗਾ। ਭਾਜੀ ਦੇ ਨਾਲ ਨਹੀਂ ਵੀਰੇ, ਭਾਜੀ ਹਰਖਿਆ ਫਿਰਦਾ। ਭਾਜੀ ਕਹਿੰਦਾ ਲਾਲੇ ਨੂੰ ਲੈਣਾ ਆ ਲੱਕੋਂ, ਲਾਲੇ ਜੋ ਮਰਜ਼ੀ ਕਰ ਲਾ।
ਮੜਾ ਉਹ ਕਰਨ ਲੱਗਾ ਚੱਕ।
ਖੁੰਡ ਪੁਰਾਣੇ ਆ ਇਹ ਵੈਲੀ ਪੁਰਾਣਾ ਵਾ, ਕਹਿੰਦੇ ਖੁੰਡ ਪੁਰਾਣਾ। ਅੱਜ ਕਹਿੰਦੇ ਥੰਬਨੇਲ ਵੀ ਇਹ ਬਣਨਾ ਵਾ, ਖੁੰਡ ਪੁਰਾਣੇ ਆ, ਵੈਲੀ ਬਣਦੇ ਨੇ ਅੱਜ ਦੇ ਨਿਆਣੇ। ਵੱਲੀ ਮੰਗੀ ਵਾਲਾ ਡਾਇਲੌਗ ਮਾਰ ਦੇਣਾ ਆਪਾਂ। ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਕਿ ਅੱਜ ਦੀ ਆਪਣੀ ਮਿਹਨਤ ਹੋ ਗਈ ਸਮਾਪਤ। ਹੁਣ ਚੱਲੇ ਆਪਾਂ ਘਰਾਂ ਨੂੰ।
ਕਾਹ ਤੋਂ ਚੱਲੇ ਘਰਾਂ ਨੂੰ?
ਤੇ ਸਕੂਲੇ ਵੀ ਜਾਣਾ ਵਾ।
ਹਾਂ।
ਤੇ ਹੁਣ ਚੱਲੇ ਘਰਾਂ ਨੂੰ।
ਮਿਹਨਤ ਕਿੰਨੀ ਕੁ ਲੱਗੀ ਅੱਜ?
ਬਹੁਤ ਫੁੱਲ ਲਾਈ ਆ।
ਗਰਮੀ ਕਿੰਨੀ ਕੁ ਅੱਜ?
ਬਹੁਤ ਜ਼ਿਆਦਾ ਗਰਮੀ ਆ।
ਚੋਏ ਪਏ ਅੱਜ ਉਸਤਾਦ।
ਚੋਏ ਪਏ ਆ।
ਵਾਕਈ ਅੱਜ ਤਾਂ ਔਖਾ ਹੋ ਗਿਆ ਕੰਮ ਨਾ।
ਹੈਪੀ ਹੁਣੀਆਂ ਵੀ ਵਿਚਾਰੇ ਝੋਨੇ ਤੇ ਮਰੇ ਪਏ ਆ।
ਉਹ ਹੈਪੀ ਤੇ ਝੋਨਾ ਤਾਂ ਕਦੋਂ ਦਾ ਲੱਗ ਗਿਆ ਵਾ।
ਹਾਂ।
ਹਾਂ, ਜਾਣ ਕੇ ਨਹੀਂ ਆਉਂਦਾ?
ਨਹੀਂ, ਜਾਣ ਕੇ ਨਹੀਂ ਆਉਂਦਾ।
ਸਹੀ ਹੈ, ਸਹੀ ਹੈ। ਤੇ ਕੀ ਕਹਿਣਾ ਐਂਡ ਤੇ? ਤੂੰ ਕਿ ਮੈਨੂੰ ਮਿਸ ਕੀਤਾ, ਮੈਂ ਇੱਕ ਪਰਸੋਂ ਆਇਆ ਨਹੀਂ।
ਮੈਨੂੰ ਮਿਸ ਕੀਤਾ, ਮੈਂ ਪਰਸੋਂ ਆਇਆ ਨਹੀਂ।
ਬਹੁਤ ਜਣਿਆਂ ਨੇ ਤੈਨੂੰ ਮਿਸ ਕੀਤਾ, ਕਹਿੰਦੇ ਸਹਿਜ ਆਇਆ ਨਹੀਂ। ਹਾਂ, ਤੂੰ ਕਿ
ਚਲੋ ਹੁਣ ਨਹੀਂ ਛੁੱਟੀ ਹੁੰਦੀ, ਹੁਣ ਰੋਜ਼ ਆਇਆ।
ਤੂੰ ਕਿ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਮੈਨੂੰ ਮਿਸ ਕੀਤਾ।
ਧੰਨਵਾਦ ਜੀ ਜਿਨ੍ਹਾਂ ਨੇ ਮੈਨੂੰ ਮਿਸ ਕੀਤਾ।
ਤੇ ਤੂੰ ਕਿ ਸਾਰਿਆਂ ਤੋਂ ਜ਼ਿਆਦਾ ਧੰਨਵਾਦ ਸਾਡੇ ਪਿੰਡ ਵਾਲਿਆਂ ਦਾ।
ਸਾਰਿਆਂ ਤੋਂ ਧੰਨਵਾਦ ਸਾਡੇ ਪਿੰਡ ਵਾਲਿਆਂ ਦਾ।
ਜਿਹੜੇ ਸਾਨੂੰ ਇੰਨੀ ਸਪੋਰਟ ਕਰਦੇ ਆ।
ਜਿਹੜੇ ਸਾਨੂੰ ਇੰਨੀ ਸਪੋਰਟ ਕਰਦੇ ਆ।
ਜਿਹੜੇ ਮੁੰਡੇ ਭਾਜੀ ਬਾਹਰੋਂ ਸਾਨੂੰ ਇੰਨੀ ਸਪੋਰਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ।
ਬਾਹਰੋਂ ਮੁੰਡੇ ਇੰਨੀ ਸਾਨੂੰ ਸਪੋਰਟ ਕਰਦੇ, ਉਹਨਾਂ ਦਾ ਧੰਨਵਾਦ।
ਹਾਂ, ਤੇ ਸਾਰੇ ਸਾਡੇ ਚੈਨਲ ਨੂੰ ਫੋਲੋ ਕਰੋ।
ਸਾਰੇ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ।
ਲਵ you ਜੀ।
ਲਵ you.
ਮਿਲਦੇ ਆਂ ਫੇਰ ਕੱਲ੍ਹ ਨੂੰ।
ਮਿਲਦੇ ਹਾਂ ਅਗਲੇ ਵਲੌਗ 'ਚ।